ਇਸ ਵੇਲੇ ਤੁਸੀਂ ਜੁੜੇ ਆ ਸਾਡੇ ਚੈਨਲ ਦੇ ਨਾਲ। ਉਮੀਦ ਰੱਖਦੇ ਹਾਂ ਸਾਡੀ ਵੀਡੀਓ ਦੇਖ ਕੇ ਤੁਸੀਂ ਲਾਈਕ, ਕਮੈਂਟਸ ਜ਼ਰੂਰ ਕਰੋਗੇ ਤੇ ਆਪਣੇ ਸੱਜਣ ਬੇਲੀ ਮਿੱਤਰਾਂ ਦੇ ਅੱਗੇ ਵੀ ਇਸ ਨੂੰ ਸ਼ੇਅਰ ਜ਼ਰੂਰ ਕਰੋਗੇ। ਆਓ ਫਿਰ ਦੇਖਦੇ ਹਾਂ ਅੱਜ ਦੀ ਵੀਡੀਓ ਸਾਡੀ।
Punjabi dhaarti sohny log ਦੇ ਨਾਲ Muhammad Javid Iqbal Jutt ਹਾਜ਼ਰ ਖਿਦਮਤ।
ਇੱਕ ਦਿੱਤੇ ਹੋਏ ਇੰਟਰਵਿਊ ਦੇ ਵਿੱਚ ਅਬਦੁਲ ਖਾਲਕ ਸਾਬਕਾ ਮੋਹਨ ਸਿੰਘ ਨੇ ਆਖਿਆ ਕਿ ਮੈਂ ਸਕੂਲ ਨਹੀਂ ਗਿਆ। ਅਸੀਂ ਦੱਸਦੇ ਜਾਈਏ ਕਿ ਜਿਸ ਪਿੰਡ ਦੇ ਵਿੱਚ ਇਹ ਰਹੇ, ਯਾਨੀ ਇਹਨਾਂ ਦੀ ਪਰਵਰਿਸ਼ ਹੋਈ ਔਰ ਬੜੇ ਹੋਏ, ਬੱਚਿਆਂ ਵਾਲੇ ਬਣੇ ਬਾਪ, ਉਸ ਪਿੰਡ ਦੇ ਵਿੱਚ ਤਕਰੀਬਨ ਅੱਸੀ ਦੀ ਦਹਾਈ ਤੋਂ ਬਾਅਦ ਸਕੂਲ ਬਣਿਆ। ਇਸ ਵਜ੍ਹਾ ਨਾਲ ਇਸ ਪਿੰਡ ਦਾ ਜਿਹੜਾ ਮਾਹੌਲ ਸੀ ਉਹ ਸਕੂਲ ਵਾਲਾ ਨਹੀਂ ਸੀ, ਲੇਕਿਨ ਅਬਦੁਲ ਖਾਲਕ ਦੀ ਰਗਾਂ ਦੇ ਵਿੱਚ ਇੱਕ ਅੱਛੇ ਖਾਨਦਾਨ ਦਾ, ਚੰਗੇ ਘਰ ਦਾ ਖੂਨ ਵਸਦਾ ਸੀ, ਜਿਸ ਦੀ ਵਜ੍ਹਾ ਨਾਲ ਇਹ ਬੁਰੇ ਕੰਮਾਂ ਦੇ ਵਿੱਚ ਨਹੀਂ ਪਿਆ। ਲਿਹਾਜ਼ਾ ਆਪਣੀ ਜ਼ਿੰਦਗੀ ਬੜੀ ਸਾਫ਼ ਸੁਥਰੀ ਅਤੇ ਮਿਹਨਤ ਤਲਬ ਅਤੇ ਆਪਣੀ ਰੋਜ਼ੀ ਰੋਟੀ ਵੱਲ ਹੀ ਤਵੱਜੋ ਦਿੱਤੀ ਔਰ ਆਪਣੇ ਬੱਚਿਆਂ ਨੂੰ ਵੀ ਇਹੀ ਸਬਕ ਦਿੱਤਾ ਕਿ ਪੁੱਤਰ, ਕਿਸੇ ਦਾ ਕੋਈ ਖਾਣਾ ਨਹੀਂ, ਸਿਰਫ ਜਿਹੜੀ ਮਿਹਨਤ ਕਰਨੀ ਆ ਉਸੇ ਮਿਹਨਤ ਦਾ ਸਿਲਾ ਰੱਬ ਤੁਹਾਨੂੰ ਜ਼ਰੂਰ ਦੇਗਾ। ਔਰ ਫਿਰ ਇਹੀ ਹੋਇਆ ਕਿ ਵਕਤ ਲੰਘਦਾ ਗਿਆ, ਵੇਲਾ ਜਿਵੇਂ ਜਿਵੇਂ ਲੰਘਿਆ ਉਸ ਉਸ ਤਰ੍ਹਾਂ ਔਲਾਦ ਜਵਾਨ ਹੋਈ। ਅਬਦੁਲ ਖਾਲਕ ਇੱਕ ਅੱਛਾ ਬਾਪ ਹੋਣ ਦੇ ਨਾਲ ਨਾਲ ਇੱਕ ਬਹੁਤ ਅੱਛਾ ਸ਼ਰੀਫ ਇਨਸਾਨ ਵੀ ਸਾਬਤ ਹੋਇਆ। ਇੱਕ ਇੰਟਰਵਿਊ ਦੇ ਵਿੱਚ ਇਹਨਾਂ ਨੇ ਇਹ ਵੀ ਆਖਿਆ ਕਿ ਮੈਂ ਰੱਬ ਦੇ ਅੱਗੇ ਕਦੀ ਵੀ ਗਿਲਾ ਨਹੀਂ ਕੀਤਾ, ਕਿਉਂਕਿ ਜਿਸ ਜਗ੍ਹਾ 'ਤੇ ਰੱਬ ਨੇ ਸਾਨੂੰ ਰੱਖਿਆ ਅਸੀਂ ਖੁਸ਼ ਹਾਂ ਅਤੇ ਰੱਬ ਦੇ ਅੱਗੇ ਕੋਈ ਗਿਲਾ ਵੀ ਨਹੀਂ ਕਰ ਸਕਦਾ ਕਿ ਐ ਰੱਬਾ, ਤੂੰ ਜਿਸ ਜਗ੍ਹਾ 'ਤੇ ਵੀ ਰੱਖਿਆ ਸਹੀ ਰੱਖਿਆ। ਮੈਂ ਰੱਬ ਦਾ ਬੜਾ ਸ਼ੁਕਰ ਅਦਾ ਕਰਦਾ ਕਿ ਰੱਬ ਨੇ ਆਹ ਦਿਨ ਮੈਨੂੰ ਵਿਖਾਏ। ਮੈਂ ਕਦੀ ਸੋਚਿਆ ਵੀ ਨਹੀਂ ਸੀ ਕਿ ਮੈਂ ਇੱਕ ਗਰੀਬ ਸ਼ਖਸ ਹੋ ਕੇ ਇਸ ਵੇਲੇ ਮੈਂ ਬਾਹਰ ਕੈਨੇਡਾ ਵਿੱਚ ਫਿਰੂੰਗਾ ਅਤੇ ਆਪਣੇ ਉਹਨਾਂ ਰਿਸ਼ਤਿਆਂ ਨੂੰ ਵੀ ਦੇਖੂੰਗਾ ਜਿਨ੍ਹਾਂ ਦੀ ਕਦੀ ਸੋਚ ਵੀ ਨਹੀਂ ਸੀ ਰੱਖੀ। ਮੈਂ ਇਸ ਵੇਲੇ ਬੜਾ ਖੁਸ਼ ਹਾਂ ਕਿ ਮੈਂ ਉਸ ਖਾਨਦਾਨ ਦੇ ਪਰਿਵਾਰ ਦਾ ਹਿੱਸਾ ਬਣਿਆ ਹੋਇਆ ਜਿਹੜਾ ਮੇਰਾ ਪਰਿਵਾਰ ਮੇਰੀ ਉਡੀਕ ਵਿੱਚ ਪੌਣੀ ਸਦੀ ਵੀ ਨਹੀਂ ਭੁੱਲਿਆ। ਔਰ ਮੈਂ ਤਮਾਮ ਆਪਣੇ ਬੱਚਿਆਂ ਦਾ, ਆਪਣੇ ਖਾਨਦਾਨ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਜਿਨ੍ਹਾਂ ਨੇ ਮੈਨੂੰ ਇੰਨੀ ਇੱਜ਼ਤ ਬਖਸ਼ੀ ਔਰ ਮੈਨੂੰ ਹਮੇਸ਼ਾ ਉੱਚੀ ਜਗ੍ਹਾ ਹੀ ਬਿਠਾਉਂਦੇ ਆ, ਕਿਉਂਕਿ ਇਸ ਵੇਲੇ ਖਾਨਦਾਨ ਦੇ ਵਿੱਚੋਂ ਉੱਨੀ ਸੌ ਸੰਤਾਲੀ ਦੀ ਜਿਹੜੀ ਪੀੜ੍ਹੀ ਚੋਂ ਮੈਂ ਸਭ ਤੋਂ ਵੱਡਾ ਆਪਣੇ ਖਾਨਦਾਨ ਦਾ ਫਰਦ ਹਾਂ।
ਸ਼ੁਕਰ ਹੈ ਤਾਏ ਬਣ ਗਏ।
ਆ ਦੋਨੇ ਭਰਾ ਮਿਲੇ ਬੜੇ।
ਹਾਂ, ਵੱਡੇ ਵੱਡੇ ਨਿਜਰਾਂ ਦੇ ਪੋਤੇ, ਵੱਡੇ ਪੋਤੇ ਨਿਜਰਾਂ ਦੇ ਜੇਠੇ।
ਹੈਂ? ਆ ਮੈਂ ਹੁਣ ਮਤਲਬ ਮੈਂ ਹੁਣ ਮਤਲਬ ਚੱਕ
ਤੁਸੀਂ ਕਿੰਨੇ ਇਹਨਾਂ ਤੋਂ ਛੋਟੇ ਆ ਕਿ ਵੱਡੇ ਆ?
ਇਹ ਮੈਂ ਹੁਣ ਇਹ ਮੈਂ ਫੈਮਿਲੀ 'ਚ ਪਹਿਲਾਂ ਤਾਇਆ ਸੀਗਾ ਆਪਣੀ ਸਾਰੀ ਫੈਮਿਲੀ 'ਚੋਂ।
ਛੋਟੇ ਹੋਣੇ। ਹਾਂ। ਅੱਛਾ, ਇਹ ਵੀ ਤਾਏ, ਇਹ ਵੀ ਵੱਡੇ ਹੀ ਆ, ਤਾਏ ਹੀ ਇਹ ਵੀ।
ਹੁਣ ਮਤਲਬ ਇਹ ਤਾਏ ਬਣ ਗਏ, ਮੈਂ ਚਾਚੇ ਦੀ ਪੋਜੀਸ਼ਨ ਤੇ ਆ ਗਿਆ।
ਚਾਚੇ ਦੀ ਪੋਜੀਸ਼ਨ ਤੇ ਆ। ਹਾਂ ਹਾਂ, ਅੱਛਾ ਅੱਛਾ।
ਹਾਂ।
ਪਰ ਨਾ ਕਦੀ ਭਰੀ ਵੀਡੀਓ
ਨਾ, ਮੈਂ ਵੀ ਹੈਗਾ ਸੀ।
ਤੇ ਨਾ ਕਦੀ ਮੈਂ ਵੀਡੀਓ ਵੀ ਕਦੀ ਨਹੀਂ ਸੀ ਭਰੀ।
ਹੱਥ ਵੀ ਬਣਾ ਲਾ ਹੱਥ ਅੰਗੂਠਾ।
ਉਹ ਠੀਕ ਆ।
ਭਰੀ ਨਹੀਂ ਸੀ ਇੰਟਰਵਿਊ ਦਿੱਤੀ ਨਹੀਂ ਸੀ ਕਿਸੇ ਨੂੰ, ਇੰਟਰਵਿਊ ਨਹੀਂ ਸੀ
ਤੇ ਨਾ ਹੀ ਪਤਾ ਸੀ,
ਪਤਾ ਸੀਗਾ।
ਦਿੱਤੀ ਕਿਸੇ ਨੂੰ। ਹਮ,
ਨਾ ਹੀ ਪਤਾ ਸੀ ਵੀ ਇਸ ਤਰ੍ਹਾਂ ਵੀਡੀਓ ਭਰੀ ਦੀ ਹੈ, ਇਸ ਤਰ੍ਹਾਂ ਭਰੀ, ਕੋਈ ਵੀ ਨਹੀਂ ਸੀ ਪਤਾ
ਵੀ ਪਰ ਹਾਂ,
ਤੁਹਾਡੀ ਵੀਡੀਓ ਨੇ ਸਾਨੂੰ ਸਾਰਿਆਂ ਨੂੰ ਮਿਲਾਤਾ।
ਹੂੰ।
ਸਾਰਿਆਂ ਨੂੰ।
ਨਾ ਭਰਦੇ ਤਾਂ ਫੇਰ ਕਿੱਥੋਂ
ਫੇਰ ਕਿੱਥੇ ਮਿਲਣਾ ਸੀ?
ਫੇਰ ਕਿੱਥੇ
ਹੁਣ
ਮਿਲਣਾ ਸੀ?
ਮਿਲਣਾ?
ਵੇਖ ਲਓ, ਸਿਆਣ ਵਾਲਾ ਚਾਚਾ ਸਾਡਾ ਉਹ ਹੁਣ ਰਸ ਵੇਲੇ ਬੋਲਣੋਂ ਵੀ ਗਿਆ।
ਕਦੇ ਵੀ ਨਹੀਂ ਸੀ। ਹੂੰ। ਚਾਚਾ ਜੀ, ਜਦੋਂ ਚਾ ਭਾਜੀ ਦੇ ਫੋਨ ਆਉਣਾ, ਮੈਨੂੰ ਪੁੱਛਣਾ ਚਾਚਿਆਂ ਦਾ ਕੀ ਹਾਲ ਆ?
ਹੂੰ।
ਮੈਂ ਚਾਚੇ ਮੇਰੇ ਕੋਲ ਨਹੀਂ ਗੇ, ਚਾਚੇ ਬਹੁਤ ਦੂਰ ਆ ਮੇਰੇ ਤੋਂ, ਹਨਾ। ਤੇ ਇਦਾਂ ਮੈਨੂੰ ਵੀ ਨਹੀਂ ਸੀ ਆਸ ਵੀ ਚਾਚਾ ਜੀ ਇਦਾਂ ਹੋ ਜਾਣਗੇ,
ਚੱਲ ਹੁਣ ਦੇਖ ਲਿਆ, ਪਤਾ ਲੱਗ ਗਿਆ
ਉਹ ਡਿਮੈਂਸ਼ੀਆ
ਹਨਾ।
ਚਾਚਿਆਂ ਦਾ।
ਕੇ ਆ।
ਇਦਾਂ ਨਹੀਂ ਸੀਗਾ। ਉਹ ਦੋ ਸਾਲ ਪਹਿਲਾਂ ਮੈਂ ਆਈ, ਇੰਨੀਆਂ ਗੱਲਾਂ ਕਰਦੇ ਸੀ, ਇੰਨੀਆਂ ਬਾਤ ਦੀਆਂ ਸਾਰੀਆਂ ਦੱਸਣੀਆਂ, ਤੇ ਬਾਅਦ ਚ ਫੋਨਾਂ ਤੇ ਵੀ ਬੜ ਸੋਹਣੀਆਂ ਗੱਲਾਂ।
Yeah, yeah,
ਛੇ ਕੁ ਮਹੀਨੇ ਹੋਏ ਆ ਹੁਣ ਨੀ ਜਿਹੜਾ ਫੋਨ ਹੋਇਆ, ਹਨਾ,
ਹਾਂ, ਇੰਨਾ ਕੀ ਹੋਇਆ,
ਹਾਂ।
yeah,
ਇੰਨਾ ਕੀ ਹੋਇਆ।
ਇੰਨਾ ਕੀ ਹੋਇਆ।
ਇਹ ਕਹਿਣਾ ਮੋਹਨ ਸੂ ਨਾਲ ਮੇਰੀ ਗੱਲ ਕਰਾ, ਮੈਂ ਕਹਿਣਾ ਮੋਹਨ ਸੂ ਮੇਰੇ ਕੋਲ ਥੋੜ੍ਹਾ ਆ, ਤੁਸੀਂ ਫੋਨ ਕਰੋ, ਜਿੰਮ ਜੀਤੇ ਨੂੰ ਕਹੋ ਫੋਨ ਕਰਾਵੇ, ਤੁਹਾਡੇ ਨਾਲ ਗੱਲ ਕਰਾਵੇ,
yeah.
ਹੂੰ।
ਹਨਾ। ਤੇ ਹੁਣ ਤਾਂ ਪਤਾ ਨਹੀਂ ਕਿੱਦਾਂ ਗੱਲ ਬਸ।
ਹੁਣ ਤੁਹਾਡਾ ਨਾਂ ਕੀ ਆ?
ਬਸ ਹੁਣ ਹੈ
ਭਾ- ਭਾਜੀ, ਜਿਹੜਾ ਹੁਣ ਤੁਹਾਡਾ ਪਾਕਿਸਤਾਨ ਚ ਨਾਂ ਚੱਲਦਾ, ਉਹ ਪੁੱਛਦੀ ਕੁੜੀ ਕੀ ਆ।
ਹੁਣ ਤੁਹਾਡਾ ਨਾਂ ਕੀ?
ਪਾਕਿਸਤਾਨ ਦੇ ਨਾਮ ਮੇਰਾ ਹੁਣ ਚੱਲਦਾ ਅਬਦੁਲ ਖਾਲਕ।
ਅਬਦੁਲ ਖਾਲਕ।
ਅਬਦੁਲ ਖਾਲਕ।
ਹਾਂ,
ਹਾਂ,
ਉਹਦਾ ਮੋਹਨ ਸਿੰਘ,
ਉਹਦਾ ਮੋਹਨ।
ਉਹਦਾ ਮੋਹਨ ਸਿੰਘ।
ਸਾਡਾ ਸਾਡਾ ਨਾਮ ਮੋਹਨ ਸਿੰਘ ਹੈ।
ਤੁਹਾਨੂੰ ਕੁਛ ਚੇਤੇ ਵੀ ਆ ਜਿੱਦਾਂ ਪਿਛਲਾ, ਜਿੱਦਾਂ ਚੇਤੇ ਆ?
ਤੁਹਾਨੂੰ ਚੇਤੇ ਆ ਜੋ ਤੁਸੀਂ ਪਿੰਡ 'ਚ ਰਹਿੰਦੇ ਸੀ ਛੋਟੇ ਹੁੰਦੇ?
ਕੀ
ਕਹਿੰਦੇ ਚੇਤਾ ਆ ਘਰ ਦਾ, ਜਦੋਂ ਏਦਾਂ ਰੌਲੇ ਪਏ ਆ, ਜਿੱਦਾਂ ਤੁਸੀਂ ਗਏ।
ਮੈਂ ਕੋਈ ਇੱਕ ਥਾਂ ਤੇ ਥੋੜ੍ਹਾ ਰਿਹਾ,
ਹੂੰ, ਨਹੀਂ ਉਦੋਂ ਤਾਂ ਰਹੇ ਹੀ ਬਹੁਤ ਥਾਈਂ, ਜਿੱਦਾਂ ਘਰ ਚੋਂ ਕਹਿੰਦੇ ਤੁਸੀਂ ਬਾਹਰ ਗਏ, ਉਦੋਂ ਦਾ ਕੁਛ ਚੇਤਾ ਹੈਗਾ?
ਤੁਹਾਡੇ ਮੰਮੀ ਡੈਡੀ ਦਾ ਜਾਂ ਪਿੰਡ ਦਾ?
ਬਾਹਰ ਕੋਈ
ਨਹੀਂ ਚੇਤਾ?
ਨਹੀਂ।
ਕਈਆਂ ਥਾਵਾਂ 'ਤੇ ਰਿਹਾ।
ਹੂੰ।
ਉਹ ਤਾਂ ਭੁੱਲੇ ਹੀ ਗਏ ਨਾ ਵੀ ਮੇਰਾ ਕੋਈ
ਹਮ।
ਹੂੰ।
ਹੈਗਾ ਸੀ ਆ।
ਹੈਗਾ ਸੀ ਜਾਂ ਮੈਂ ਕਿਹਨਾਂ ਦਾ, ਉਹ ਤਾਂ ਸਭ ਕੁਛ।
ਮੈਂ ਕਿਹਾ ਜਦੋਂ ਬਾਬਾ ਜੀ ਨੂੰ ਮਿਲੇ
ਪਰ ਜਦੋਂ ਆਪਾਂ
ਹਾਂ
ਜਾਂ ਸਰਵਣ ਬਾਬਾ ਜੀ ਨੂੰ ਮਿਲੇ, ਜਿੱਦਾਂ ਉਹ ਉਹ ਰਲਦੇ ਮਿਲਦੇ ਸੀਗੇ ਆਪਣੇ ਡੈਡੀ ਦੇ ਨਾਲ, ਤੁਹਾਡੇ ਡੈਡੀ ਨਾਲ?
ਹਾਂ।
ਕੌਣ?
ਪਾਪਾ ਨੂੰ ਪਤਾ ਨਹੀਂ ਤੁਹਾਡੇ ਮੰਮੀ ਡੈਡੀ ਕਿਹੋ ਜਿਹੇ ਲੱਗਦੇ ਸੀਗੇ, ਉਹਨਾਂ ਦੀ ਕੋਈ ਫੋਟੋ ਹੈਗੀ ਤੁਹਾਡੇ ਕੋਲ?
ਬਾ- ਤੁਹਾਡੇ
ਪਾਪਾ ਜੀ ਤੇ ਹੈਗੀ ਆ, ਬੀਜੀ ਦੀ ਨਹੀਂ ਹੈਗੀ।
ਓ।
ਓਕੇ।
ਪਾਪਾ ਜੀ ਤੇ ਹੈਗੀ ਆ, ਉਹਨਾਂ ਦੇ ਦੋਸਤ ਦੇ ਨਾਲ ਆ।
ਉਹ ਅੱਛਾ।
Okay okay.
ਆਪਣੇ ਬਾਬਾ ਜੀ ਵਰਗੇ ਲੱਗਦੇ ਆ?
ਹਾਂਜੀ।
ਓਕੇ।
ਚਾਚਾ ਜੀ, ਵੱਡੇ ਚਾਚਾ ਜੀ, ਤੁਹਾਡੇ ਬਾਬਾ ਜੀ।
ਸਾਡੇ ਵਰਗੇ ਬਾਬਾ, ਹਾਂ।
ਸਾਡੇ ਬਾਬੇ ਵਰਗੇ ਆ।
ਉਹੀ ਮੈਂ ਕਹਿੰਨੀ ਜਦੋਂ ਉਹਨਾਂ ਨੂੰ ਮਿਲੇ ਸਾਡੇ ਬਾਬਾ ਜੀ ਨੂੰ ਬੇ।
She doesn't remember though.
He doesn't remember, ਹਾਂ।
ਏਦਾਂ ਹੀ ਆ, ਬਲੱਡ ਤਾਂ ਮਾਸ।
ਪਰ ਜਿਹੜਾ ਚਾਚਾ ਜੀ ਆ, ਜਿਹੜੇ ਛੋਟੇ ਬਾਬਾ ਜੀ ਆ, ਉਹ ਉਹਨਾਂ ਦੀ ਸ਼ਕਲ ਇਹਨਾਂ ਨਾਲ ਮਿਲਦੀ ਆ।
ਹਾਂ, ਮਿਲਦੀ ਆ ਸਰਬਣ ਬਾਬਾ ਜੀ ਦੀ।
ਹਾਂਜੀ, ਸਾਰਿਆਂ ਦੀ ਤਕਰੀਬਨ ਥੋੜੀ ਬਹੁਤੀ ਮਿਲਦੀ ਆ।
ਹੂੰ।
ਦੀਪੀ ਕਹਿੰਦੀ ਸੀਗੀ ਕਿ ਅਮ ਚਾਚਾ ਜੀ ਚੌਲ ਨਹੀਂ ਪਸੰਦ ਕਰਦੇ।
ਚੌਲ ਨਹੀਂ,
ਆ ਮੈਂ ਚੌਲ ਅਸੀਂ ਕੋਈ ਵੀ ਨਹੀਂ ਪਸੰਦ ਕਰਦਾ।
ਕੋਈ ਵੀ ਨਹੀਂ,
ਉਹ ਤਾਂ ਚੌਲ ਇਹ ਬਹੁਤ ਖਾਂਦੇ ਪਾਕਿਸਤਾਨ ਪਾਕਿਸਤਾਨ ਚੌਲ ਬਹੁਤ,
ਸਾਨੂੰ ਪਚਦੇ ਨਹੀਂ।
ਮੈਂ ਕਹਿੰਦੀ ਪਾਕਿਸਤਾਨ 'ਚ ਤਾਂ ਬਹੁਤ ਖਾਂਦੇ ਹਾਂ।
ਬਰਿਆਨੀ ਜਿਹੜੀ ਆ, ਬਰਿਆਨੀ ਚੌਲ ਹੀ ਆ,
ਹਾਂ।
ਹਾਂ,
ਉੱਥੇ ਬਹੁਤ ਖਾਂਦੇ, ਇਹਨਾਂ ਨੂੰ ਪਚਣੋਂ ਹਟ
ਉਹ ਸਾਨੂੰ ਆਪ ਨਹੀਂ ਚੌਲ ਪਚਦੇ, ਅਸੀਂ
ਸਾਨੂੰ ਵੀ ਨਹੀਂ ਪਚਦਾ।
ਪਚਣੋਂ
ਹੱਸਦੇ ਸੀਗੇ, ਲਾਈਕ ਡੈਡੀ ਵੀ ਨੀ ਚੌਲ ਲਾਈਕ ਕਰਦੇ।
ਪਚਣੋਂ ਹਟੇ ਕਰਕੇ ਛੱਡੇ ਆ, ਨਹੀਂ ਤਾਂ ਬਰਿਆਨੀ ਦਾ ਇਹ ਬਹੁਤ ਖਾਂਦੇ ਆ।
ਯਾ ਯਾ
ਹਾਂ।
ਮੈਂ
ਉੱਥੇ ਖਾਂਦੇ ਆ।
ਹਾਂ,
ਇਹ ਚੌਲ ਛੱਡੇ ਫਿਰਦਾ, ਦੂਜੇ ਸਾਰੇ ਖਾਂਦੇ,
ਹਮ। ਉਹ ਬਾਕੀ ਤਾਂ ਖਾਂਦੇ
ਓ
ਓਕੇ, ਠੀਕ ਹੈ ਠੀਕ ਆ।
ਸਾਰਾ ਟੱਬਰ, ਚੌਲ ਤਾਂ ਇਹਨਾਂ ਦੇ ਬਹੁਤ ਲੱਗਦੇ ਫਿਰ ਵੀ
ਹਾਂ। ਹਾਂ।
ਇੱਕ ਮੈਂ ਹੀ ਛੱਡੇ ਨੇ।
ਇਹਨਾਂ ਨੂੰ ਪਚਣੋਂ ਹਟੇ ਚੌਲ ਚੌਲ।
ਅੱਛਾ, ਪਚਦੇ ਨਹੀਂ ਗੇ, ਸਾਨੂੰ ਵੀ ਨਹੀਂ ਪਚਦੇ, ਅਸੀਂ ਵੀ ਨਹੀਂ ਖਾ ਸਕਦੇ।
ਹੁਣ ਇਹਨਾਂ ਨੂੰ ਆਮਲੇਟ
ਪਚਣ ਨੂੰ ਪਚ ਵੀ ਜਾਂਦੇ ਨੇ, ਪਰ ਖਰਾਬ ਕਰਦੇ ਨੇ।
ਖਰਾਬ ਕਰਦੇ, ਉਹ
ਹਾਂ,
ਹਾਂ।
ਵੀ ਨਹੀਂ ਪਚਦੇ,
ਯਾ
ਉਹੀ।
ਖਰਾਬ ਤਾਂ ਹੀ ਆ ਇਹਨਾਂ ਦੇ।
ਯਾ ਮੈਂ ਥੋੜੇ ਜਿਹੇ ਖਾ ਲੈਂਦੀ ਪਰ ਮੈਨੂੰ ਵੀ ਨਹੀਂ ਨੇ ਅਮ
ਹੁਣ ਆਂਡਾ ਆ, ਹਾਂ, ਆਂਡਾ ਉਬਲਿਆ ਨਹੀਂ ਖਾ ਸਕਦੇ, ਆਮਲੇਟ ਬਣਾ ਦੋ, ਉਹ ਠੀਕ ਰਹਿੰਦਾ।
ਓ ਅੱਛਾ, ਠੀਕ।
ਮੈਂ ਵੀ ਨਹੀਂ ਉਹ ਉਬਲਿਆ ਅੰਡਾ ਲਾਈਕ ਕਰਦੀ।
ਉਹਦੇ ਨਾਲ ਗੈਸ ਭਰਦਾ,
ਮੈਂ ਮੈਨੂੰ ਵੀ ਨਹੀਂ ਉਹ
ਓ
ਉਹਦੇ ਨਾਲ ਗੈਸ ਭਰ ਜਾਂਦਾ।
ਪਸੰਦ ਹੈਗਾ।
ਹਾਂ,
ਹਾਂ।
I feel gross after eating a boiled egg,
ਤੇ ਇਦਾਂ ਹੀ।
Oh,
ਹੂੰ।
but if I eat a scrambled egg, I'm fine.
I do both. Hmm.
Ooh,
ਕੁੜੀਆਂ ਨੇ ਕੁੜੀਆਂ ਨੇ ਸਾ- ਕੁੜੀਆਂ ਨੇ ਮੇਰੇ ਤੋਂ ਜ਼ਿਆਦਾ ਗੱਲਾਂ ਪੁੱਛ ਲਈਆਂ, ਮੈਨੂੰ ਤਾਂ ਤੁਸੀਂ ਦੱਸੀਆਂ ਨਹੀਂ ਇੰਨੀਆਂ ਇੰਨੀਆਂ ਪੁੱਛ ਲਈਆਂ, ਦੱਸ ਦੱਸੀਆਂ ਹੈਂ।
ਜਾਂਦੇ ਨਹੀਂ ਸੌਂ ਜਾਣਾ ਚੁੱਪ ਕਰਕੇ,
ਹਾਂ, ਜਾਂਦਿਆਂ ਨੂੰ ਸੌਂ ਜਾਣਾ ਚੁੱਪ ਕਰਕੇ।
ਹਮ।
ਨਹੀਂ, ਇੱਥੇ
ਥੱਕ ਹੋ ਜਾਂਦਾ ਹਨਾ।
ਹਾਂ, ਥੱਕ ਹੋ ਜਾਂਦਾ ਸਾਰਾ ਦਿਨ ਘੁੰਮ ਫ- ਹਾਂ।
ਸਾਰਾ ਦਿਨ ਨਹੀਂ ਨਾ ਫਿਰ ਵੀ।
ਥੱਕ ਹੋ ਜਾਂਦਾ।
ਨਾਲੇ ਆਪਣੇ ਜਦੋਂ ਉੱਥੇ ਪਿੰਡ 'ਚ ਹੁੰਦੇ, ਉੱਥੇ ਤੁਰੇ ਫਿਰਦੇ ਆ ਤੁਸੀਂ, ਬਾਹਰਲੀ ਹਵਾ 'ਚ ਆ ਹਨਾ, ਇੱਥੇ ਹੁਣ ਅੰਦਰ ਅੰਦਰ।
ਅੱਗੇ ਨਾ ਜਿੱਦਾਂ ਪਹਿਲਾਂ ਅਸੀਂ ਜਦੋਂ ਕੁ ਮਿਲੇ ਆ, ਉਦੋਂ ਤਾਂ ਬਹੁਤ ਤੁਰਦੇ ਸੀ।
ਹਾਂ।
ਹੁਣ ਪਿੰਡ 'ਚ ਆ ਮਸੀਤ, ਉੱਥੇ ਇਹਨਾਂ ਨੇ ਜਾਣਾ ਹੀ ਜਾਣਾ।
ਹੂੰ।
ਤੇ ਵੀਕਐਂਡ ਆਹ ਫਰਾਈਡੇ ਜੁੰਮਾ ਕਹਿ ਦਿੰਦੇ, ਉਦਣ ਨੂੰ ਇਹਨਾਂ ਨੇ ਮਸੀਤੇ ਪੈਸੇ ਪੂਸੇ ਦੇ ਕੇ ਆਉਣੇ, ਸਾਰਿਆਂ ਨੂੰ ਕਹਿਣਾ ਮੈਂ ਮਸੀਤੇ ਚੱਲਿਆ।
ਉਮਰ ਦੇ ਲਿਹਾਜ਼ ਨਾਲ ਬੰਦਾ ਤੁਰਿਆ ਨੀ ਜਾਂਦਾ।
ਤੇ ਹੁਣ ਨਹੀਂ ਕਹਿੰਦੇ ਤੁਰ ਹੁੰਦਾ, ਹੁਣ
ਹੁਣ ਨਹੀਂ ਜਾਂਦਾ।
ਹੂੰ।
ਘਰ ਹੁਣ ਘਰ ਘਰ 'ਚ ਹੀ ਗੇੜਾ ਕੱਢ ਲੈਂਦੇ ਆ ਵਿਹੜੇ।
ਹਾਂ।
ਉਮਰ ਵੀ ਹੁਣ ਜਾ ਹਨਾ।
ਤੇ ਉੱਦਾਂ ਖੇਤਾਂ ਦੇ ਦੁਆਲੇ ਜਿੱਦਾਂ ਜਿੰਨੇ ਹੈਗੇ ਆ ਨਾ ਪੱਧਰੇ ਖੇਤ ਆ, ਇੱਦਾਂ ਦੁਆਲੇ ਖੇਤ ਤੁਰ ਲੈਂਦੇ ਸੀ, ਹੁਣ ਕਹਿੰਦੇ ਨਹੀਂ ਤੁਰ ਹੁੰਦਾ।
ਯਾ। ਹੂੰ। ਹੂੰ।
ਹੁਣ ਯਾ।
ਹੂੰ। ਘਰ ਘਰ 'ਚ ਤੁਰੇ ਫਿਰਦੇ ਉੱਦਾਂ ਉੱਠ ਕੇ ਬਾਹਰ ਮੰਜਾ ਬਾਹਰ ਰੱਖੇ, ਬਾਹਰ ਆ, ਬਾਹਰਲੇ ਵਿਹੜੇ 'ਚ ਪਿਆ ਮੰਜਾ, ਉੱਥੇ ਸਾਰੇ ਆਇਆ ਗਿਆ ਰਹਿੰਦਾ।
ਥੋੜਾ ਬਹੁਤਾ ਤੁਰੀ ਜਾਇਓ। ਹਾਂ।
ਹਮ।
ਹੂੰ।
ਹੂੰ, ਆਇਆ।
ਕੈਂਚੀ ਨਹੀਂ ਹਾਲੇ ਇੱਕ ਨੇ ਵੀ ਲਾਈ।
ਹੂੰ।
ਕੁੜੀ ਪੁੱਛਦੀ ਆ, ਕਹਿੰਦੀ ਸਾਡੀ ਮਾਂ ਸਾਡੀ ਤਾਈ ਦਾ ਸੁਭਾਅ ਕਿਦਾਂ ਦਾ ਸੀ?
ਤਾਈ ਕਿ
ਚੰਗਾ ਸੀ।
ਚੰਗਾ ਸੀ। ਜਿਹਨੇ ਇੰਨੀ ਜ਼ਿੰਦਗੀ ਕੱਟ ਲਈ ਗਰੀਬੀ ਚ ਨਾਲ, ਚੰਗਾ ਹੀ ਸੀ।
ਯਾ।
ਹਮ, ਚੰਗਾ ਹੀ ਸੀ। ਨਾਲ ਹੀ ਬਹੁਤ ਕਹਿੰਦੇ ਵੀ ਉਹਨ ਕਪਾਹ ਬਹੁਤ ਚੁਗੀ, ਸਾਰੇ ਦੱਸਦੇ ਵੀ ਉਹ
ਕੰਮ ਬਹੁਤ ਕੀਤਾ ਨਾਲ ਬਰਾਬਰ।
ਜਵੇਦ ਕਹਿੰਦਾ ਵੀ ਇੰਨੀ ਉਹ ਪਾ- ਚਾਚੀ ਕਹਿੰਦਾ ਇਹਨਾਂ ਨੂੰ, ਇਹ ਭਾ- ਭਾਜੀ ਦੇ ਘਰ ਵਾਲੀ ਨੂੰ ਇਹਨੂੰ ਚਾਚੀ ਕਹਿੰਦਾ, ਚਾਚੀ ਸਾਡੀ ਨੂੰ ਕਪਾਹ ਬਹੁਤ ਚੁਗੀ, ਨਾਂ ਸੀ ਉਹਦਾ ਰੇਸ਼ਮਾ।
ਸਵਾ ਸਵਾ ਮਣ ਦਿਹਾੜੀ ਕਪਾਹ ਚੁੱਕ ਜਾਂਦੀ।
ਉਹ ਤਾਂ ਹਮ।
ਹੂੰ।
ਬਾਬੇ ਜੀ ਦਾ ਡੈਡੀ ਦਾ ਨਾਮ ਕੀ ਸੀ?
ਅਰਜਨ।
ਭਰਾਵਾਂ ਦਾ।
ਹੂੰ।
ਅਹ ਤੇਰੇ ਬਾਬੇ ਦਾ ਡੈਡੀ ਦਾ ਅਰਜਨ ਸਿੰਘ।
ਪੜਦਾਦੇ ਦਾ ਪ੍ਰੇਮ ਸਿੰਘ।
ਹਾਕਮ ਸਿੰਘ।
ਹਾਂ।
ਤਾਂ ਗੰਡਾ ਸਿੰਘ।
ਹਾਂ, ਗੰਗਾ ਸਿੰਘ। ਇਹ ਤਿੰਨ ਭਰਾ ਸੀ।
ਤਾਂ ਅ, ਇਹਨਾਂ ਚੋਂ ਇੱਕ ਉਦਮ ਵੀ ਸੀ।
ਊਧਮ ਸਿੰਘ ਤਾਂ ਸਾਡੇ ਪਾਸ ਇਹਨਾਂ ਦਾ ਭਰਾ ਸੀ ਵੱਡਾ।
ਤੇਰੇ ਸੀ ਇਹ ਤੇਰੇ ਬਾਬਾ ਜੀ ਸੀ ਸਾਹਮਣੇ, ਤੇਰੇ ਬਾਬਾ ਜੀ ਦੇ ਬ੍ਰਦਰ ਸੀਗੇ।
ਸੋ ਉਦਮ ਦੱਦੇ ਦੇ ਨਾਲ ਤੁਹਾਡੇ ਡੈਡੀ ਸੀਗੇ ਤਾਂ ਬਾਬਾ ਜੀ ਆਮ
ਊਧਮ ਸਿੰਘ।
ਊਧਮ ਸਿੰਘ, ਫਿਰ ਬੱਗਾ ਸਿੰਘ, ਭਾਜੀ ਕਰਵਾ ਤੇ ਜਸ- ਜਸਵੰਤ ਨੇ ਤਾਜ ਦਾ ਉਹਨਾਂ ਦਾ ਡੈਡੀ।
ਹਾਂ। ਡੈਡੀ, ਹਾਂ ਹਾਂ। ਬੱਗਾ, ਹਾਂ।
ਤੇ ਫਿਰ ਆਹ, ਫਿਰ ਆਪਣੇ ਅਹ, ਰੌਣਕ ਸਿੰਘ, ਅਹ, ਭਾਜੀ ਰੌਣਕੀ ਦਾ ਸੋਹਣ ਸਿੰਘ।
ਉਹਦਾ ਸੋਹਣ ਸਿੰਘ ਜਿਹੜੇ ਉੱਥੇ
ਫਿਰ ਤੇਰੇ ਡੈਡੀ ਆ ਬਾਬਾ ਜੀ ਤੇਰੇ।
ਹਾਂ।
ਫਿਰ ਛੋਟੇ ਅਹ, ਅਹ,
ਫਿਰ
ਸਰਵਣ।
ਸਰਮਨ।
ਤੇ ਭੂਆ ਸਾਡੀਆਂ ਦਾ ਨਾਂ ਇੱਕ ਨਾ ਜੀਤੋ ਸੀ, ਇੱਕ ਨਾ ਪ੍ਰੀਤੋ।
ਜੀਤੋ
ਜੀਤੋ ਤੋਂ ਪ੍ਰੀਤੋ, ਪਰ ਉਹ ਨਹੀਂ ਪਾਕਿਸਤਾਨ ਤੋਂ ਉਹ-
ਉਹ ਉੱਥੇ ਹੀ ਬਾਹਰ ਗਈ, ਮਾਰ ਉੱਥੇ ਛੋਟੀਆਂ ਸੀਗੀਆਂ।
ਹਾਂ।
ਜਿਹੜੀ ਵੱਡੀ ਭੂਆ ਸਾਡੀ ਜੀ- ਪ੍ਰੀਤੋ ਸੀ,
ਹਾਂ।
ਕਹਿਰ ਕਰ ਗਿਆ।
ਉਹ ਮੰਗੀਓ ਸੀਗੀ।
ਅੱਛਾ, ਪਰ ਉਹਨਾਂ ਦੇ ਆਪ ਦੇ ਬੱਚੇ ਹਜੇ ਨਹੀਂ ਸੀ ਕਰਕੇ।
ਨੋ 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 ਮੰਗੀਓ ਸੀਗੀ, ਮੰਗੀਓ, ਵਿਆਹੀਓ ਥੋੜੋ ਸੀ।
ਦਿੰਦੇ ਸੀ ਸੌਰੀ।
ਹਾਂ।
ਤੇ ਉਹ ਤੇ ਫੇਰ ਉਹਦੇ ਥੈਂ ਜਿਹੜੀ ਇਹਨਾਂ ਦੀ ਅਮਰੀਕ ਉਹਨਾਂ ਦੀ ਭੂਆ ਸੀ, ਉਹ ਵਿਆਹੀ ਸੀ।
ਪੰਦਰਾਂ ਸੋਲਾਂ ਸਾਲਾਂ ਦੀਆਂ ਸੀ ਅਜੇ। ਸੋਹਣੀਆਂ ਕਹਿੰਦੇ ਬਹੁਤ ਸੀਗੀਆਂ ਭੂਆ।
ਓਕੇ।
ਜਿਹੜੀ ਉਹ ਗੁੱਡੀ ਦੀ ਅਮ, ਅਹ, ਦੂਜੀ ਮੰਮੀ ਸੀਗੀ, ਜਿਹੜਾ ਜਿਹੜਾ ਸੁੱਖੀ ਮਾਰ ਮਰ ਗਿਆ ਸੀਗਾ।
ਉਹ ਵੀ ਉਹਨੇ ਪੂਰਨਪੁਰ ਉਹਦੀ ਮੰਮੀ ਸੀ।
ਪੂਰਨਪੁਰ। ਜਿਹੜਾ ਮੁੰਡਾ ਮਰ ਗਿਆ ਸੀਗਾ ਬਿੱਲੂ ਹੁਣਾਂ ਦੇ, ਇਹਨਾਂ ਦੇ ਹੁਣੇ ਤਾਏ ਦਾ ਮੁੰਡਾ ਨਹੀਂ ਮਰਿਆ ਸੀਗਾ ਸੁੱਖੀ? ਤੁਹਾਨੂੰ ਹੁਣ ਚੇਤਾ ਭੁੱਲ ਗਿਆ, ਜਦੋਂ ਤੁਸੀਂ ਉੱਥੇ ਰਹਿੰਦੀਆਂ ਸੀ, ਸਾਰਾ ਉੱਥੇ ਹੀ ਹੁੰਦੇ ਸੀਗੇ ਇਕੱਠੇ।
ਮੈਨੂੰ ਥੋੜਾ ਥੋੜਾ ਚੇਤਾ, ਹਾਂ, ਹੁੰਦਾ ਸੀ ਤੇ ਤਾਏ ਦਾ ਮੁੰਡਾ ਇੱਕ ਬਟ ਆਹ, ਅਮ, ਮਾਮੇ ਵਰਗਾ ਹੀ ਹੁੰਦਾ ਸੀਗਾ।
ਹਾਂ।
ਆਹ
ਉਹਦੀ ਮੰਮੀ ਉਹਦੀ ਮੰਮੀ ਜਿਹੜੀ ਸੀ ਵਿਆਹੀ ਸੀ ਉਹਦੇ ਥਾਂ।
ਉਹ ਤੁਹਾਡੀਆਂ ਨੂੰਹਾਂ ਤਾਂ ਨਹੀਂ ਕਦੋਂ ਲੜੀਆਂ ਲੁੜੀਆਂ?
ਮੰਗਿਆ ਸੀ ਇਹਨਾਂ ਦੀ ਭੂਆ ਤੇ ਡੈਡੀ ਦੀ ਭੂਆ।
ਨਹੀਂ, ਉਹ ਠੀਕ ਹੈ ਹੈਂ?
ਉਹ ਸਾਰੀਆਂ
ਸੀਗੀ ਤਾਈ ਭਾਰੀ ਜਿਹੀ ਹੁੰਦੀ ਸੀਗੀ।
ਨਹੀਂ, ਉਹ ਚਾਚਾ
ਹੈ ਕਿ ਨਹੀਂ ਉੱਡਿਆ।
ਯਾ।
ਹੁਣ ਤਾਂ ਪਤਾ ਹੀ ਨਹੀਂ ਲੱਗਦਾ।
ਸਫ਼ਰ ਕਿੱਦਾਂ ਸੀ? ਜ਼ਿਆਦਾ ਤੰਗੀ ਤਾਂ ਨਹੀਂ ਆਈ?
ਆਨ ਨਹੀਂ ਹੋਇਆ।
ਹੁਣ ਤਾਂ ਐਂ ਬਸ ਜ਼ਮੀਨ ਦੇ ਨਾਲ ਜਿਵੇਂ ਪਤਾ ਹੀ ਨਹੀਂ ਲੱਗਦਾ ਵੀ ਉੱਡਿਆ ਹੈ ਕਿ ਨਹੀਂ ਉੱਡਿਆ।
ਹਾਂ।
ਕਹਿੰਦੇ ਤੰਗ ਤਾਂ ਨਹੀਂ ਹੋਏ ਜਹਾਜ਼ ਵਿੱਚ?
ਨਹੀਂ, ਨਹੀਂ,
ਉਸ ਗੱਲ ਦੀ ਕਹਿੰਦੇ ਬੈਠਾ ਤਾਂ ਇੱਥੇ ਆ ਗਿਆ।
ਡਾਇਰੈਕਟ ਫਲਾਈਟ ਸੀ?
ਹੈਂ?
ਡਾਇਰੈਕਟ ਸੀ, ਹਾਂ।
ਚੌਦਾਂ ਘੰਟਿਆਂ ਦੀ ਫਲਾਈਟ ਸੀ।
ਇਦਾਂ ਨਾ ਮੈਂ ਬੜੀ ਵਧੀਆ ਗੱਲ ਇਹ ਸੀ ਪਾਕਿਸਤਾਨੀ ਏਅਰਲਾਈਨ ਕਰਕੇ ਇਹਨਾਂ ਨੂੰ ਕਿਹੜਾ ਕੋਈ ਬਾਤ ਦੀ ਪ੍ਰੋਬਲਮ ਸੀ।
ਹਾਂ ਹਾਂ, ਠੀਕ ਆ।
ਤੁਸੀਂ ਫਾਰਸੀ ਬੋਲਦੇ ਕਿ ਆਪਣੀ ਲਾਹੌਰੀ ਪੰਜਾਬੀ ਬੋਲਦੇ?
ਪੰਜਾਬੀ ਵੀ ਤਾਂ ਆਪਾਂ ਉਰਦੂ ਵੀ।
ਪੰਜਾਬੀ ਤਾਂ।
ਅ, ਉਰਦੂ, ਅੱਛਾ।
ਪੰਜਾਬੀ ਆ, ਉਰਦੂ ਨਹੀਂ ਬੋਲਦੇ।
ਨਹੀਂ, ਜਿੱਦਾਂ ਹੁਣ ਇਹਨਾਂ ਜਿੱਦਾਂ ਜਿਵੇਂ ਨਿਆਣੇ ਇੰਗਲਿਸ਼ ਸਕੂਲਾਂ ਚ ਲਾਓ, ਇੰਗਲਿਸ਼ ਨਾਲ ਉਹ ਪੰਜਾਬੀ ਵੀ ਲਿਖਦੇ ਲਿਖਦੇ ਇੱਧਰ ਨੂੰ ਆਏ।
ਉਹ ਪੜ੍ਹਦੇ।
ਉਹ ਇਹ ਪੁੱਠੇ ਸਿੱਧੇ, ਓਕੇ।
ਲਿਖਾਈ ਇਹਨਾਂ ਦੀ
ਲਿਖਦੇ ਉਹ ਲਿਖਦੇ ਜਿਹੜਾ ਅੱਖਰ ਆ
ਤੇ ਪੰਜਾਬੀ ਵੀ ਆ।
ਹਾਂ ਹਾਂ
ਉਹ ਇਹਨਾਂ ਦੇ ਉਰਦੂ ਦੇ ਹੀ ਆ।
ਓ, ਠੀਕ ਆ।
ਬੋਲਦੇ ਪੰਜਾਬੀ ਆ।
ਦੇ ਅਰਬੀ ਦੇ ਵੀ ਤੇ ਜਿਹੜੀ ਆ ਅਹ, ਇਹ ਇਹਨਾਂ ਦੀ ਹੈਗੀ ਆ ਪੰਜਾਬੀ ਯਾਨੀ ਕਿ ਵੀ ਅਲਫਾਬੈਟ ਅੱਖਰ ਜਿਹੜੇ ਹੁਣ ਆਪਣੇ ਆ, ਆਪਾਂ ਹਮਾਰੀ ਬਾਣੀ ਦੇ ਵਿੱਚ ਆ, ਅਰਬੀ ਵੀ ਆਉਂਦੀ ਆ, ਫਾਰਸੀ ਵੀ ਆਉਂਦੀ ਆ, ਦੂਜੀ ਭਾਸ਼ਾ ਹੋਰ ਹਿੰਦੀ ਵੀ ਆਉਂਦੀ ਆ, ਜਿੰਨੇ ਵੀ ਆ, ਪਰ ਆਪਾਂ ਅਲਫਾਬੈਟ ਜਿਹੜੇ ਆਪਣੇ ਵਰਤ
ਪੰਜਾਬੀ। ਸਾਰੇ ਤਰ੍ਹਾਂ ਦੀ।
ਮੈਂ ਚਲਾਇਆ ਹੀ ਨਹੀਂ ਸਾਈਕਲ, ਅੱਜ ਤੱਕ ਨਹੀਂ ਚਲਾਇਆ।
ਸੱਚੀ?
ਹਿੰਮਤ ਵੀ ਨਹੀਂ ਸੀ ਲੈਣ ਦੀ, ਜਿਹੜੀ ਸੱਚੀ ਗੱਲ ਆ, ਚਲਾਇਆ ਹੀ ਨਹੀਂ, ਮੁੜ ਕੇ ਆਪਣੇ ਟੱਬਰ ਚ ਪੈ
ਗਰੀਬੀ ਬਹੁਤ ਦੇਖੀ ਆ।
ਸਾਡਾ ਬਾਬਾ ਜੀ ਜਿਹੜੇ ਆ, ਉਹ ਬਹੁਤ ਸਾਈਕਲ ਚਲਾਉਂਦੇ ਸੀਗੇ, ਘੋੜੇ ਵੀ।
ਇਹ ਵੀ ਘੋੜਿਆਂ ਵਾਲਿਆਂ ਦਾ ਹੀ ਪੁੱਤ ਸੀ, ਕਿੱਦਾਂ ਦੇ ਕਿਸਮਤ ਦੇ ਚੱਕਰ ਆ।
ਉਹੀ ਤਾਂ ਗੱਲ ਆ ਹਨਾ। ਹੁਣ ਵੀ ਆਪਾਂ ਸੋਚੀਏ ਕਿ ਐਸ ਉਮਰ ਦੇ ਵਿੱਚ, ਰਾਈਟ, ਮੇਲੇ ਹੋਣੇ ਸੀਗੇ ਤਾਂ
ਕਿੰਨੇ ਪਰਿਵਾਰ ਨੂੰ ਮਿਲੇ ਆ, ਕਿੰਨੇ ਜੀਆਂ ਨੂੰ, ਇਹਨਾਂ ਨੂੰ ਮਿਲਣੇ ਦੇ ਨਾਲ ਅਸੀਂ ਕਿੰਨਿਆਂ ਨੂੰ ਨਵਿਆਂ ਨੂੰ ਮਿਲੇ।
ਯਾ।